ਤੁਸੀਂ ਦੇਖ ਰਹੇ ਹੋ ਜੀ APN news. ਇਹ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਚੜੋਏ ਦੇ ਨਜ਼ਦੀਕ ਪਿੰਡ ਸਾਵਾ ਦੀ ਹੈ, ਜਿੱਥੇ ਚੰਨੀ ਸਰਕਾਰ ਦਾ ਕਹਿਣਾ ਹੈ ਕਿ ਜ਼ਿਮੀਂਦਾਰ ਲੋਕ ਹੱਦ 3 ਫੁੱਟ ਤੱਕ ਦੀ ਖੁਦਾਈ ਹੀ ਕਰ ਸਕਦੇ ਨੇ। ਉੱਥੇ ਹੀ ਜ਼ਿਮੀਂਦਾਰਾਂ ਨੇ APN news ਦੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਚੰਨੀ ਸਰਕਾਰ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਜ਼ਿਮੀਂਦਾਰ 3 ਫੁੱਟ ਤੋਂ ਵੱਧ ਖੁਦਾਈ ਕਰਦੇ ਨੇ, ਉਹਨਾਂ ਦੇ ਲਈ ਸਖਤ ਹਦਾਇਤਾਂ ਵੀ ਦਿੱਤੀਆਂ। ਸਾਵਾ ਪਿੰਡ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਿੰਡ ਸਾਵਾ, ਜਿੱਥੇ ਆਪਾਂ ਗੱਲ ਕਰ ਲਈਏ ਆਪਣੇ ਚੈਨਲ ਦੇ ਰਾਹੀਂ, ਬਹੁਤ ਹੀ ਮੁੱਦਤਾਂ ਬਾਅਦ ਬਾਣੀ ਦੇ ਵਿੱਚ ਆਉਂਦਾ, ਸਹਿਜ ਪੱਕੇ ਸੋ ਮੀਠਾ ਹੋਏ, ਕਿਉਂਕਿ 2 ਸਾਲ ਅਰਸਾ ਹੋ ਚੁੱਕਾ ਆ ਕਿਸਾਨ ਭਰਾਵਾਂ ਨੂੰ ਅੰਦੋਲਨ ਲੜਦਿਆਂ। ਅਸੀਂ ਆਪਣੇ ਚੈਨਲਾਂ ਦੇ ਰਾਹੀਂ ਵੱਖ-ਵੱਖ ਚੈਨਲਾਂ ਤੋਂ ਦਿੱਲੀ ਦੇ ਵਿੱਚ ਜਾ ਕੇ ਇਹ ਚੀਜ਼ਾਂ ਦਿਖਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ RDS bill ਜਿਹੜੇ ਆ ਉਹਨਾਂ ਨੇ ਨਹੀਂ ਲਏ ਸੀਗੇ, ਪਾਸ ਕੀਤੇ ਸੀਗੇ, ਵਾਪਸ ਨਹੀਂ ਲਏ। ਉੱਥੇ ਹੀ ਬਹੁਤ ਹੀ ਸ਼ਲਾਘਾਯੋਗ ਜਿਹੜੀ ਗੱਲ ਹੈ ਨਰਿੰਦਰ ਮੋਦੀ ਜਿਹੜੇ PM ਹੈ ਭਾਰਤ ਦੇ, ਕਿ ਉਹਨਾਂ ਨੇ ਗੁਰਪੁਰਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਜਿਹੜੇ ਹੈ ਆਪਣੇ ਨਵੇਂ CM ਜਿਹੜੇ ਪੰਜਾਬ ਤੋਂ ਐਲਾਨੇ ਗਏ ਸੀ ਅੱਜ ਤੋਂ 2 ਮਹੀਨੇ ਪਹਿਲਾਂ, ਜਿਹੜੀਆਂ ਗੱਲਾਂ ਆ ਬਹੁਤ ਸ਼ਲਾਘਾਯੋਗ ਹੈ। ਅਸੀਂ ਉਹਨਾਂ ਨੂੰ ਸਲਿਊਟ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਜਿੱਥੇ ਕਿਸਾਨਾਂ ਦੇ ਬਿੱਲ ਮਾਫ ਹੋਏ ਆ, ਉੱਥੇ ਹੀ 3 ਫੁੱਟ ਦਾ ਜਿਹੜਾ ਰਾਹਤ ਦਿੱਤੀ ਹੈ, ਖੇਤਾਂ ਦੇ ਵਿੱਚੋਂ ਮਿੱਟੀ ਜਾਂ ਆਪਣਾ ਜਿਹੜਾ ਜ਼ਿਮੀਂਦਾਰ ਹੈ ਚੱਕ ਸਕਦਾ ਹੈ। 3 ਫੁੱਟ ਤੋਂ ਜ਼ਿਆਦਾ ਜਿਹੜੀ ਹੈ ਮਿੱਟੀ ਅਗਰ ਚੱਕਦਾ, ਉਹਨੂੰ ਮਾਈਨਿੰਗ ਦਾ ਹੀ ਰੂਪ ਦਿੱਤਾ ਜਾਊਗਾ, ਮਾਈਨਿੰਗ ਹੀ ਕਿਹਾ ਜਾਊਗਾ। ਇੱਥੇ ਅੱਜ ਅਸੀਂ ਸਾਵੇ ਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਨਜ਼ਦੀਕ ਦਿਖਾਇਆ ਜਾਵੇ, ਪਹੁੰਚੇ ਸੀ ਜਿੱਥੇ ਮਸ਼ੀਨ ਲੱਗੀ ਹੋਈ ਹੈ। 3 ਫੁੱਟ ਦੀ ਖੁਦਾਈ, 3 ਫੁੱਟ ਦੀ ਖੁਦਾਈ ਇੱਥੇ ਹੋਈ ਵੀ ਹੈ। ਔਰ ਸਾਡੇ ਨਾਲ ਇਹ ਜਿਹੜੇ ਮਾਲਕੀ ਹੈ, ਉਹਨਾਂ ਦੇ ਜਿਹੜੇ ਓਨਰ ਨੇ, ਉਹਨਾਂ ਦਾ ਜਿਹੜਾ ਮਾਲਕ ਹੈ ਉਹ ਵੀ ਇੱਥੇ ਮੌਜੂਦ ਹੈ। ਆਪਾਂ ਉਹਨਾਂ ਦੇ ਵੀ ਵਿਚਾਰ ਸੁਣਾਂਗੇ ਔਰ ਇੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਵੀ ਗੱਲਬਾਤ ਕਰਾਂਗੇ। ਔਰ ਇੱਥੇ ਅਸੀਂ ਇਹ ਵੀ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਦੱਸਾਂਗੇ, ਕਹਿਣਾ ਚਾਹਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਬਿਲਕੁਲ ਪ੍ਰਸ਼ਾਸਨ ਹੋਵੇ, ਕੋਈ ਵੀ ਮਹਿਕਮਾ ਵਿਭਾਗ ਹੋਵੇ, ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਤਾਂ ਜੋ ਸਾਡਾ ਪੰਜਾਬ ਮੁੜ ਕੇ ਦੁਬਾਰਾ ਖੁਸ਼ਹਾਲ ਬਣਾਇਆ ਜਾਵੇ। ਔਰ ਅਸੀਂ ਗੱਲਬਾਤ ਕਰਾਂਗੇ ਕੀ ਸੱਚਾਈ ਹੈ। ਬਿਲਕੁਲ ਤੁਸੀਂ ਸਾਡੇ ਚੈਨਲ ਦੇ ਰਾਹੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਸੱਚਾਈ ਕੀ ਹੈ, ਕੀ ਇਹਦਾ ਸਿੱਟਾ ਨਿਕਲਦਾ। ਸਾਡੇ ਨਾਲ ਜੁੜੇ ਰਹੋ। ਬਿਲਕੁਲ ਜੀ, ਇਹ ਜ਼ਮੀਨ ਦੇ ਮਾਲਕ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰਦਾਰ ਜੀ ਆਪਣਾ?
ਮੇਰਾ ਨਾਮ ਹਰੀ ਸਿੰਘ ਹੈ ਜੀ।
ਕਿੱਥੋਂ ਦੇ ਰਹਿਣੇ ਵਾਲੇ ਹੋ ਤੁਸੀਂ?
ਭਾਰਾਪੁਰ ਦੇ ਜੀ।
ਜਿਹੜੀ ਇਹ ਜ਼ਮੀਨ ਦੇ ਵਿੱਚੋਂ ਤੁਸੀਂ 3 ਫੁੱਟ ਦੀ ਖੁਦਾਈ ਕਰਵਾ ਰਹੇ ਹੋ, ਜਿਵੇਂ ਚੰਨੀ ਸਰਕਾਰ ਨੇ ਐਲਾਨਿਆ ਆ ਕਿ ਆਪਾਂ ਕਰਵਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਔਰ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਜਾਂ ਪੰਜਾਬ ਦੇ ਜਿਹੜੇ ਆਪਣੇ ਵਸਨੀਕ ਹੈ ਲੋਕ ਜਿਹੜੇ ਕੰਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਜ਼ਿਮੀਂਦਾਰ ਜੋ ਤਬਕਾ ਹੈ, ਬੜੇ ਮੁਸ਼ਕਲਾਂ ਦੇ ਦੌਰ ਵਿੱਚੋਂ ਗੁਜ਼ਰਿਆ ਹੈ ਕਾਫੀ ਲੰਬੇ ਸਮੇਂ ਤੋਂ, ਹੁਣ ਵੀ ਬਹੁਤ ਜ਼ਿਆਦਾ ਮੁਸ਼ਕਲਾਂ ਦੇ ਦੌਰ ਵਿੱਚੋਂ ਗੁਜ਼ਰਿਆ, ਕਿਉਂਕਿ ਉਹਨੂੰ ਆਪਣੀ ਜ਼ਮੀਨ ਵਿੱਚ ਆਪਣੇ ਤੌਰ 'ਤੇ ਖੇਤੀਬਾੜੀ ਦੀ ਉਪਜ ਵਧਾਉਣ ਲਈ ਕਈ ਪਾਬੰਦੀਆਂ ਸਰਕਾਰਾਂ ਵੱਲੋਂ ਸਮੇਂ-ਸਮੇਂ 'ਤੇ ਲਾਈਆਂ ਗਈਆਂ, ਜਿਹਦੇ ਰਿਜ਼ਲਟ ਵਜੋਂ ਹੋਰ ਹੁਣ ਆਹ ਜਿਹੜੇ ਕਾਨੂੰਨ ਲਿਆਂਦੇ ਸੀਗੇ ਸੈਂਟਰ ਸਰਕਾਰ ਨੇ, ਉਹਦੇ ਲਈ ਵੀ ਕਿੰਨੇ ਜ਼ਿਮੀਂਦਾਰਾਂ ਨੇ ਕਿੰਨੀ ਤੰਗੀ ਕੱਟੀ ਹੈ। ਹੁਣ ਥੋੜ੍ਹੀ ਜਿਹੀ ਇਹ ਸਰਕਾਰ ਵੱਲੋਂ ਇਲੈਕਸ਼ਨ ਨੂੰ ਰੱਖ ਲਓ, ਕਿਸੇ ਤਰ੍ਹਾਂ ਰੱਖ ਲਓ, ਮੈਂ ਇਸ ਜ਼ਿਆਦਾ ਦੂਸਰੇ ਵਿੱਚ ਨਹੀਂ ਪੈਣਾ ਚਾਹੁੰਦਾ ਕਿ ਇਹਨੇ ਕੁਛ ਨਾ ਕੁਛ ਥੋੜ੍ਹੀ ਵੀ ਰਿਲੈਕਸੇਸ਼ਨ, ਕੋਈ ਰਾਹਤ ਦਿੱਤੀ ਹੈ ਜ਼ਿਮੀਂਦਾਰ ਨੂੰ, ਤਾਂ ਕਿ ਥੋੜ੍ਹਾ ਬਹੁਤਾ ਇਹ ਥੋੜ੍ਹੇ ਜਿਹੇ ਦਿਨ ਇਹ ਠੀਕ ਠਾਕ ਰਹਿ ਸਕੇ, ਕਿ ਜਿਸ ਬੰਦੇ ਨੇ ਲੈਵਲ ਵਿੱਚ ਆਪਣੀ ਜ਼ਮੀਨ ਕਰਨੀ ਹੈ, ਉਹਨੂੰ ਰਾਹਤ ਦੇਣ ਲਈ 3 ਫੁੱਟ ਤੱਕ ਜੋ ਸਰਕਾਰ ਨੇ ਹਦਾਇਤ ਜਾਂ ਆਰਡਰ ਜਾਰੀ ਕੀਤਾ ਹੈ, ਉਹ ਨਿਯਮਾਂ ਦੀ ਪਾਲਣਾ ਤਹਿਤ ਕਰਦੇ ਹੋਏ ਤੇ ਅਸੀਂ ਲੋਕ ਜਿਹੜੇ ਕਰਦੇ ਹਾਂ, ਤਾਂ ਕਿ ਕੁਛ ਨਾ ਕੁਛ ਸਮਾਂ ਜਿਹੜਾ ਜ਼ਿਮੀਂਦਾਰ ਆਪਣਾ ਰੋਟੀ ਪਾਣੀ ਚੰਗੀ ਖਾ ਸਕੇ। ਤੇ ਇਸ ਗੱਲ ਨੂੰ ਮੁੱਖ ਰੱਖ ਕੇ ਇਹ ਸਰਕਾਰ ਵੱਲੋਂ ਵਧੀਆ ਕਦਮ ਵੀ ਹੈਗਾ ਕਿ ਇਹਨੂੰ ਨਹੀਂ ਤਾਂ ਲਮਕਾਇਆ ਨਾ ਜਾਵੇ। ਤੇ ਇੱਕ ਮੈਂ ਹੋਰ ਵੀ ਬੇਨਤੀ ਕਰਦਾ ਕਿ ਇਸੇ ਆੜ ਦੇ ਵਿੱਚ ਕੁਛ ਮਹਿਕਮੇ ਜ਼ਿਮੀਂਦਾਰ ਨੂੰ ਬਲੈਕਮੇਲ ਨਾ ਕਰਨ। ਜ਼ਿਮੀਂਦਾਰ ਬਹੁਤ ਤੰਗ ਹੋਏਗਾ, ਪਹਿਲੇ ਜ਼ਿਮੀਂਦਾਰ ਨੇ ਬਹੁਤ ਨੁਕਸਾਨ ਕਰਾ ਲਿਆ, ਬਹੁਤ ਸ਼ਹਾਦਤਾਂ ਦੇ ਦਿੱਤੀਆਂ, ਬਹੁਤ ਕੁਛ ਹੋ ਗਿਆ। ਤੇ ਮੈਂ ਤਾਂ ਇਹੋ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਐਵੇਂ ਕਿਸੇ ਜ਼ਿਮੀਂਦਾਰ ਨੂੰ ਬਿਲਾ ਵਜ੍ਹਾ ਤੋਂ, ਜ਼ਿਮੀਂਦਾਰ ਅੱਗੇ ਬਹੁਤ ਤੰਗ ਹੈ, ਕਰਜ਼ੇ ਦੇ ਬੋਝ ਥੱਲੇ ਹੈ, ਇਹਨੂੰ ਕਿਰਪਾ ਕਰਕੇ ਕੋਈ ਨਾ ਕੋਈ ਹੋਰ ਰਾਹਤਾਂ ਦੇਣ ਦੀ ਕਿਰਪਾਲਤਾ ਕੀਤੀ ਜਾਵੇ, ਨਾ ਕਿ ਇਹਦੇ ਉੱਤੇ ਹੋਰ ਕੋਈ ਇੱਦਾਂ ਦੀਆਂ ਪਾਬੰਦੀਆਂ ਬੰਨ੍ਹਣ ਦੇ ਨਾਲ ਜਿਹੜਾ ਕਿ ਜ਼ਿਮੀਂਦਾਰ ਅੱਗੇ ਤਾਂ ਫਰਾਹੇ ਲੈ ਕੇ ਮਰਨ ਨੂੰ ਤਿਆਰ ਹੈ ਤੇ ਹੋਰ ਨਾ ਇੱਦਾਂ ਦੇ ਨੁਕਸਾਨ ਹੋਣ। ਮੈਂ ਤਾਂ ਇੰਨਾ ਕੁਛ ਕਹਿਣਾ ਚਾਹੁੰਦਾ ਸਰਕਾਰਾਂ ਨੂੰ, ਮੌਜੂਦਾ ਹੈ ਜਾਂ ਆਉਣ ਵਾਲੀਆਂ ਸਰਕਾਰਾਂ ਨੂੰ। ਧੰਨਵਾਦ।
ਜਿਵੇਂ ਕਿ ਆਪਣਾ ਪੰਜਾਬ ਦੇ ਲੋਕ ਜਿਹੜੇ ਬੈਠੇ ਸੀ ਸ਼ੰਭੂ ਬਾਰਡਰ ਦੇ ਉੱਤੇ, ਬਹੁਤ ਹੀ ਲੋਕੀ ਸ਼ਹੀਦੀਆਂ ਪਾ ਗਏ RDS ਬਿੱਲਾਂ ਨੂੰ ਲੈ ਕੇ। ਪੰਜਾਬ ਦੇ ਜਿਹੜੇ ਜਵਾਨ ਨੇ, ਉਹਨਾਂ ਨੂੰ ਕਦੇ ਸਰਕਾਰਾਂ ਨਕਸਲੀ ਦੱਸਦੀ ਹੈ, ਕਦੇ ਅੱਤਵਾਦੀ ਦੱਸਦੀ ਹੈ, ਕਦੇ ਨਸ਼ੇੜੀ ਦੱਸਦੀ ਹੈ। ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈ?
ਮੇਰਾ ਕੀ ਕਹਿਣਾ, ਜ਼ਿਮੀਂਦਾਰ ਮੇਰਾ ਤਾਂ ਜੋ ਕੁਛ ਇਹ ਹੋ ਹੀ ਗਿਆ, ਮੇਰੇ ਤੇ ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਕੁਛ ਗੁੱਸੇ ਵੀ ਹੈ, ਬਹੁਤ ਹੀ ਗਿਲੇ ਵੀ ਹੈ ਕਿ ਕਿਆ ਕੁਛ ਹੋ ਰਿਹਾ। ਇੱਕ ਜ਼ਿਮੀਂਦਾਰ ਜਿਹੜਾ ਬਹੁਤ ਦੇਰ ਤੋਂ ਦੱਬੀ ਹੋਈ ਜਮਾਤ ਹੈ, ਜਿਹਨੂੰ ਕਿਸੇ ਨੇ ਉੱਪਰ ਚੱਕਣਾ ਤਾਂ ਕੀ ਕਰਨਾ, ਉਹਦੇ ਤੇ ਵੱਖਰੀਆਂ ਵੱਖਰੀਆਂ ਪਾਬੰਦੀਆਂ ਲਾ ਕੇ ਉਹਨੂੰ ਡੀਗ੍ਰੇਡ ਇੰਨਾ ਕਰ ਦਿੱਤਾ ਕਿ ਉਹਨੇ ਖਾਣ ਲਈ ਵੀ ਪੁੱਛਣਾ ਪਊਗਾ ਕਿ ਤੂੰ ਕੀ ਕਰ ਰਿਹਾ। ਉਹ ਬੜੀ ਪਹਿਲੀ ਗੱਲ ਤਾਂ ਜ਼ਮੀਨ ਨੂੰ ਸਾਂਭ ਕੇ ਬੜੀ ਮੁਸ਼ਕਲ ਰੱਖਿਆ ਉਹਨੇ, ਇਹਦੀ ਪ੍ਰੋਡਕਟਿਵਿਟੀ ਵਧਾ ਕੇ ਆਪਣੇ ਹੱਥਾਂ ਪੈਰਾਂ ਦੇ ਨਾਲ। ਇਹ ਤਾਂ ਹੈ ਨਹੀਂ ਕਿ ਦਫ਼ਤਰਾਂ ਵਿੱਚ ਬੈਠ ਕੇ ਕੋਈ ਕੰਮ ਕਰ ਲਿਆ ਜਾਵੇ, ਖੇਤਾਂ ਦੇ ਵਿੱਚ ਨੱਕੇ ਛੱਡਣੇ ਪੈਂਦੇ ਹੈ, ਸੱਪ ਵੀ ਲੜਦੇ ਹੈ, ਮਰੀ ਜਾਂਦੇ ਲੋਕ, ਕੋਈ ਨਹੀਂ ਕੋਈ ਦਾ ਕਿੱਦਾਂ ਮਰਿਆ, ਇਹ ਕਹੂਗੇ ਕੋਈ ਸ਼ਰਾਬ ਪੀਣ ਦੇ ਦੋਸ਼ ਲਾਈ ਜਾਂਦਾ ਕਿ ਇਹਨਾਂ ਨੂੰ ਡੀਗ੍ਰੇਡੇਸ਼ਨ ਇੰਨੀ ਜ਼ਿਮੀਂਦਾਰੇ ਉੱਤੇ ਪਹਿਲਾਂ ਤੇ ਦਬਕਾ ਰਿਹਾ ਤੇ ਉਹ ਵਿਚਾਰਾ ਕੀ ਕਰੇ? ਕਿਤੇ ਨਸ਼ੇੜੀ ਇਹਨੂੰ ਸੱਦਿਆ, ਕਿਤੇ ਪਤਾ ਨਹੀਂ ਕੀ ਕੀ ਨੂੰ ਡੀਗ੍ਰੇਡ ਕੀਤਾ ਗਿਆ। ਨਸ਼ੇੜੀ ਕੀ ਕਰੇਗਾ? ਪੋਹ ਦੀਆਂ ਰਾਤਾਂ ਵਿੱਚ ਕੋਈ ਨੱਕੇ ਛੱਡ ਕੇ ਦੇਖੇ, ਪਤਾ ਲੱਗੂਗਾ ਕਿਸ ਵਾ ਵਿਕਦੀ ਹੈ। ਦਫ਼ਤਰਾਂ 'ਤੇ ਬੈਠ ਕੇ ਸਾਰੇ ਕਾਨੂੰਨ ਬਣਾ ਲੈਂਦੇ ਹੈ, ਬਾਹਰ ਕੀ ਜ਼ਿਮੀਂਦਾਰ ਨਾਲ ਵਿਕਦੀ ਹੈ। ਤੇ ਜੇਕਰ ਇਹ ਆਪਣੀ ਜ਼ਮੀਨ ਦੀ ਪ੍ਰੋਡਕਟਿਵਿਟੀ ਵਧਾਉਣ ਵਾਸਤੇ ਉਹਨੂੰ ਲੈਵਲਿੰਗ ਕਰਦਾ, ਕੁਛ ਆਪਣੇ ਛੋਟੇ ਜਾਂ ਕਿਸੇ ਹੋਰ ਸਾਧਨ ਦਾ ਸਹਾਰਾ ਲੈਂਦਾ ਤੇ ਸਾਧਨ ਹੋਰ ਨਹੀਂ ਕੁਝ, ਉਹ ਠੀਕ ਬੋਲਦਾ ਤਾਂ ਸਾਧਨ ਵਾਲਿਆਂ ਨੂੰ, JCB ਵਾਲਿਆਂ ਨੂੰ, JCB ਵਾਲਿਆਂ ਨੇ ਜੇ ਰੁਜ਼ਗਾਰ ਦਿੱਤਾ ਪੰਜ ਚਾਰ ਮੁੰਡਿਆਂ ਨੂੰ, ਉਹਨਾਂ ਕੋਲ ਜ਼ਮੀਨ ਥੋੜ੍ਹੀ ਸੀਗੀ, ਟਰੈਕਟਰ ਰੱਖ ਲਏ। ਜੇ ਟਰੈਕਟਰ ਰੱਖ ਕੇ ਉਹ ਥੋੜ੍ਹੀ ਆਪਣੀ ਰੋਟੀ ਰੋਜੀ ਕਮਾਉਣ ਦੇ ਕਾਬਿਲ ਹੋਇਆ, ਤੁਸੀਂ ਰੁਜ਼ਗਾਰ ਉਹਦੇ ਕੋਲੋਂ ਖੋਹਣਾ ਕਿ ਉਹਨੂੰ ਦੇਣਾ ਹੈ ਰੁਜ਼ਗਾਰ? ਦੇਣ ਦੀ ਬਜਾਏ ਤੁਸੀਂ ਖੋਹ ਰਹੇ। ਉਹ ਡਰਦੇ ਮੁੰਡੇ ਫਿਰ ਨਸ਼ੇੜੀ ਨਹੀਂ ਬਣੂਗੇ, ਕੀ ਕਰੂੰਗੇ? ਤੁਸੀਂ ਟਰੈਕਟਰ ਅੰਦਰ ਕਰ ਦਿੰਦੇ ਬਿਲਾ ਵਜ੍ਹਾ ਤੋਂ, ਕੀ ਕਰਦੇ ਉਹ? ਕੋਈ ਦੂਸਰਾ ਕਰਦੇ ਆ। ਬੜੀਆਂ ਮਾੜੀਆਂ ਹੋ ਰਹੀਆਂ ਸਰਕਾਰ ਦੀਆਂ ਪੋਜ਼ਿਟਿਵ ਐਟੀਟਿਊਡ ਨਹੀਂ, ਨੈਗੇਟਿਵ ਐਟੀਟਿਊਡ ਨਾਲ ਇਹਨੂੰ ਜ਼ਮੀਨ ਨੂੰ, ਜ਼ਿਮੀਂਦਾਰ ਨੂੰ ਥੱਲੇ ਦਬਾ ਕੇ ਇਹਨੂੰ ਆਪਣੇ ਤੌਰ 'ਤੇ ਵਰਤਣ ਦੀ ਕੋਸ਼ਿਸ਼ ਕਰਦੀ ਹੈ। ਇਲੈਕਸ਼ਨਾਂ ਦੇ ਨਾਲ ਬਹੁਤ ਰਿਲੈਕਸੇਸ਼ਨਾਂ ਦਿੰਦੀ ਹੈ, ਬਹੁਤ ਕੁਛ ਕਰਦੀ ਹੈ। ਇਲੈਕਸ਼ਨ ਦੇ ਦਿਨਾਂ 'ਚ ਬਿਲਕੁਲ ਉਹਨਾਂ ਨੂੰ ਸਬਜ਼ ਬਾਗ ਦਿਖਾ ਕੇ ਪਤਾ ਨਹੀਂ ਕੀ ਕੀ ਕਰਦੀ ਫਿਰਦੀ ਹੈ। ਤੋ ਮੈਂ ਤਾਂ ਇਹ ਬੇਨਤੀ ਕਰੂੰਗਾ ਸਰਕਾਰਾਂ ਨੂੰ, ਇਹ ਵੀ ਇਨਸਾਨ ਹੈ, ਜਿਹੜੇ ਪੋਹ ਮਾਘ ਦੀਆਂ ਰਾਗਾਂ ਵਿੱਚ ਵੱਟਾਂ ਪਰ ਸੌਂ ਕੇ ਗੁਜ਼ਾਰਾ ਕਰਦੇ ਹੈ, ਜਿਹੜੇ ਬਰਸਾਤ ਨੂੰ ਬੰਨਿਆਂ ਦੇ ਉੱਤੇ ਸੱਪ ਸਪੋਲੀਏ ਦੇ ਵਿੱਚ ਕਰਕੇ ਬੜਾ ਆਪਣਾ ਕਰ ਰਹੇ ਹੈ। ਸਰਕਾਰਾਂ ਨੂੰ ਸੋਚਣਾ ਚਾਹੀਦਾ, ਜੇ ਆਹੀ ਐਟੀਟਿਊਡ ਰਿਹਾ, ਜਿਹੜੀ ਵੱਡੀ ਲੌਬੀ ਹੈ, ਮੋਨੋਪੋਲਿਸਟ ਪੁਆਇੰਟ ਆਫ ਵਿਊ ਨਾਲ ਇਹਨਾਂ ਨੂੰ ਥੱਲੇ ਦਬਾਇਆ ਵਾ, ਇਹ ਤੋਂ ਥੋੜ੍ਹੀ ਜਿਹੀ ਰਾਹਤ ਮਿਲਣੀ ਚਾਹੀਦੀ ਹੈ। ਤੇ ਬਾਕੀ ਚਲੋ ਇਲੈਕਸ਼ਨ ਹੈ, ਇਲੈਕਸ਼ਨ ਵੇਲੇ ਤਾਂ ਬਹੁਤ ਲੋਕ ਸਟੰਟ ਕਰਦੇ ਆ, ਬੜਾ ਕੁਝ ਕਰਦੇ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੈਂ ਵੀ ਇੱਕ ਜ਼ਿਮੀਂਦਾਰ ਹੋਣ ਤੋਂ ਕਰਕੇ ਬੜਾ ਕੁਛ ਬਹੁਤ ਡੀਗ੍ਰੇਡ ਹੋਇਆ, ਬਹੁਤ ਜਲੀਲ ਹੋਏ ਆ, ਬਹੁਤ ਜਲੀਲ ਹੋਏ। 700 ਬੰਦਾ ਮਰ ਗਿਆ, ਕਿਸੇ ਨੇ ਅਫਸੋਸ ਤਾਂ ਕੀ ਕਰਨਾ। ਮੁੰਡਿਆਂ ਦੇ ਘਰੀਂ ਕਿਸੇ ਨੇ ਨਹੀਂ ਪੁੱਛ ਗਿੱਛ ਕੀਤੀ। ਹੁਣ ਉਹ ਨਾ ਆਉਣ ਜੋਗੇ ਨਾ ਵਾਸਤਾ, ਜ਼ਿਮੀਂਦਾਰਾ ਥੱਲੇ ਲਾਤਾ ਬਿਲਕੁਲ। ਜੀ। ਤਾਂ ਕਿ ਇਹ ਜ਼ਿਮੀਂਦਾਰ ਇੰਨਾ ਦਬ ਜਾਵੇ ਕਿ ਆਪਣੇ ਆਪ ਹੱਥ ਖੜ੍ਹੇ ਕਰਕੇ ਵੀ ਅਸੀਂ ਨਹੀਂ ਵੀ ਸਾਂਭ ਯੋਗ ਕਰਨਾ। ਇਹ ਹਾਲਾਤ ਬਣਾਤੇ ਹੈ। ਇਹਨਾਂ ਨੂੰ ਥੋੜ੍ਹਾ ਜਿਹਾ, ਇਹਨਾਂ ਸਰਕਾਰਾਂ ਨੂੰ, ਮੌਜੂਦਾ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਹਨਾਂ ਵੱਲ, ਇਹ ਵੀ ਕੁਛ ਇਨਸਾਨ ਹੈ, ਇਹ ਵੀ ਤਾਂ ਇੱਥੋਂ ਰੋਟੀ ਰੋਜੀ ਕਰਕੇ ਆਪਣਾ ਪੇਟ ਪੂਜਾ ਕਰਦੇ ਹੈ। ਇਹਦੇ ਉੱਤੇ ਕਮਰਸ਼ੀਅਲ ਕਿੰਨੇ ਕਾਰੋਬਾਰ ਖੜ੍ਹੇ ਹੈ, ਕਿੰਨੇ ਲਾਲਾ ਜਮਾਤ, ਕਿੰਨੇ ਮਜ਼ਦੂਰ ਤਬਕਾ, ਕਿੰਨੇ ਬਾਹਰਲੇ ਮੁਲਕਾਂ ਨੂੰ ਐਕਸਪੋਰਟ ਹੁੰਦੀ ਹੈ, ਇੰਪੋਰਟ, ਇਹਦੇ ਆਸਰੇ ਕਈ ਚੀਜ਼ਾਂ ਬਾਹਰ ਤੋਂ ਆਉਣੀਆਂ। ਤੇ ਇਹ ਸੋਚਣਾ ਚਾਹੀਦਾ ਜੇ ਜ਼ਿਮੀਂਦਾਰ ਨੂੰ ਰੱਖਣਾ, ਜੇ ਜ਼ਿਮੀਂਦਾਰ ਨੂੰ ਆਹੀ ਕੁਛ ਕਰਨਾ ਫੇਰ ਤਾਂ ਠੀਕ ਠਾਕ ਹੈ। ਇਹਦੀ ਜੇ ਖੇਤਾਂ ਵਿੱਚ ਜ਼ਿੰਦਗੀ, ਉੱਥੇ ਮਰ ਗਿਆ ਤੇ ਉੱਥੇ ਫੂਕ ਦਿੱਤਾ। ਤੇ ਸਰਕਾਰਾਂ ਜਿਹੜੇ ਸੋਫਿਆਂ 'ਤੇ ਸੌਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਖੇਤਾਂ ਵਿੱਚ ਆ ਕੇ ਦੇਖਣਾ ਚਾਹੀਦਾ ਕਿ ਖੇਤਾਂ ਵਿੱਚ ਇਹਦੇ ਨਾਲ ਕੀ ਗੁਜ਼ਰਦੀ ਹੈ। ਉੱਥੇ ਬੈਠ ਕੇ ਪਾਲਿਸੀਆਂ ਬਣਾਉਣ ਵੇਲੇ ਥੋੜ੍ਹਾ ਜਿਹਾ ਇੱਕ ਦੋ ਬੰਦੇ ਇਹਨਾਂ ਤੋਂ ਵੀ ਲੈ ਲਿਆ ਕਰੋ, ਜਿਹੜੇ ਖੇਤਾਂ ਵਿੱਚ ਰਾਤ ਨੂੰ ਕੁਛ ਨਾ ਕੁਛ ਸੌਂਦੇ ਆ ਖੇਤਾਂ ਵਿੱਚ, ਸੱਪਾਂ ਦੀਆਂ ਸਿਰੀਆਂ 'ਤੇ ਮਿਲ ਕੇ ਨੱਕੇ ਛੱਡਦੇ ਆ, ਉਹਨਾਂ ਨੂੰ ਵੀ ਵਿੱਚ ਲੈ ਕੇ ਉਹਨਾਂ ਦੀ ਰਾਏ ਸ਼ੁਮਾਰੀ, ਪਬਲਿਕ ਓਪੀਨੀਅਨ ਇਕੱਠੀ ਕਰਕੇ ਥੋੜ੍ਹਾ ਜਿਹਾ ਵਿੱਚ ਉਹਨੂੰ ਐਡਜਸਟ ਕਰ ਲਿਆ ਕਰੋ, ਕੋਈ ਵੀ ਕਾਨੂੰਨ ਕਾਨੂੰਨ ਬਣਾਉਣ ਵੇਲੇ ਜਿਹੜੇ ਵੀ ਲਾਅ ਬਣਦੇ ਆ। ਤੇ ਮੈਂ ਤਾਂ ਇਹ ਕਹੂੰਗਾ, ਤੇ ਬਾਕੀ ਮੈਂ ਹੋਰ ਜ਼ਿਆਦਾ ਕੁਛ ਨਹੀਂ ਕਹਿਣਾ ਚਾਹੁੰਦਾ।
ਮਿਹਰਬਾਨੀ ਜੀ। ਇਹ ਸੀ ਸਾਵਾ ਤੋਂ ਜਿਹੜੇ ਏਰੀਆ ਦੇ ਵਿੱਚ ਆਪਾਂ ਖੜ੍ਹੇ ਹਾਂ। ਬਿਲਕੁਲ ਜੀ, ਉਹਨਾਂ ਦੇ ਬਹੁਤ ਹੀ ਵਧੀਆ ਬੋਲ ਸੀਗੇ, ਸਰਕਾਰਾਂ ਨੂੰ ਲਾਹਨਤਾਂ ਵੀ ਇੱਥੇ। ਔਰ ਅਸੀਂ ਆਪਣੇ ਚੈਨਲ ਦੇ ਜ਼ਰੀਏ ਇੱਕ ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਦੇ ਅੱਗੇ ਕਿ ਬਿਲਕੁਲ ਇਹਨਾਂ ਨੂੰ ਜਿਹੜਾ ਹੈ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਤਾਂ ਜੋ ਸਾਡਾ ਪੰਜਾਬ ਪੁਲਿਸ, ਵੈਸੇ ਬਹੁਤ ਵਧੀਆ ਕਾਬਲੀਅਤ ਹੈ ਪੰਜਾਬ ਪੁਲਿਸ, ਅਸੀਂ ਹਰ ਵਾਰ ਉਹਨਾਂ ਦੀ ਸ਼ਲਾਘਾ ਹੀ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਤਾਂ ਜੋ ਜਿਹੜਾ ਆਉਣ ਵਾਲਾ ਸਮਾਂ ਹੈ ਸਾਡਾ ਜਿਹੜਾ ਕਿਸਾਨ।